ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਬਣਾਉਣਾ ਇੰਨੀਆਂ ਸੋਹਣੀਆਂ ਸੋਹਣੀਆਂ ਮਿਰਚਾਂ ਦਾ ਅਚਾਰ। ਇਹ ਤਾਂ ਦੇਖਣ ਨੂੰ ਹੀ ਬੜੀਆਂ ਪਿਆਰੀਆਂ ਲੱਗਦੀਆਂ, ਲਾਲ ਤੇ ਗ੍ਰੀਨ, ਕਿੰਨਾ ਸੋਹਣਾ ਰੰਗ ਉੱਠਦਾ। ਤੇ ਇਹਦੇ ਵਿੱਚੋਂ ਜਿਹੜੀਆਂ ਰੈੱਡ ਵਾਲੀਆਂ ਇਹ 10 ਰੁਪਏ ਮਹਿੰਗੀਆਂ ਨੇ, ਇਹ 30 ਰੁਪਏ ਪਾਈਆ, ਤੇ ਜਿਹੜੀਆਂ ਹਰੀਆਂ ਇਹ 20 ਰੁਪਏ ਪਾਈਆ, ਇਹ ਸਸਤੀਆਂ। ਤੇ ਚਲੋ ਜੀ, ਹੁਣ ਆਪਾਂ ਬਣਾਉਣੇ ਇਹਨਾਂ ਦਾ ਮਸਾਲਾ। ਮਸਾਲੇ ਦੇ ਵਿੱਚ ਆਪਾਂ ਨੂੰ ਚਾਹੀਦੀ ਹੈਗੀ ਆ ਅਜਵੈਨ, ਕਾਲੀ ਜੀਰੀ, ਜੀਰਾ, ਧਨੀਆ, ਰਾਈ ਜਿਹਨੂੰ ਸਰ੍ਹੋਂ ਵੀ ਕਹਿੰਦੇ ਆ, ਤੇ ਮੇਥੀ ਦਾਣਾ। ਤੇ ਇਹਦੇ ਵਿੱਚ ਸੌਂਫ ਵੀ ਪੈਣੀ ਸੀ, ਜਿਹੜੀ ਕਿ ਮੈਂ ਭੁੱਲ ਗਈ। ਉਹ ਵੀ ਜ਼ਰੂਰੀ ਹੁੰਦੀ ਆ, ਪਰ ਉਹ ਮੈਂ ਫਿਰ ਬਾਅਦ ਦੇ ਵਿੱਚ ਪਾਤੀ ਸੀ, ਵੀਡੀਓ ਦੇ ਵਿੱਚ ਨਹੀਂ ਹੈਗੀ। ਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਹੁਣ ਕਰ ਲੈਣਾ ਹੈਗਾ ਰੋਸਟ, ਥੋੜ੍ਹਾ ਜਿਹਾ, ਬਹੁਤ ਜ਼ਿਆਦਾ ਨਹੀਂ, ਕੋਈ ਇਹਨਾਂ ਦਾ ਰੰਗ ਨਹੀਂ ਚੇਂਜ ਕਰਨਾ, ਸਿਰਫ ਇਹਨਾਂ ਨੂੰ ਇੱਕ ਆਪਾਂ ਜਿਵੇਂ ਇੱਕ ਗਰਮ ਕਰਦੇ ਹਾਂ ਨਾ, ਬਸ ਉਸ ਹੱਦ ਤੱਕ ਹੀ ਕਰਨਾ ਹੈਗਾ ਕਿ ਜਦੋਂ ਆਪਾਂ ਇਹਨਾਂ ਨੂੰ ਪੀਸਾਂਗੇ ਤਾਂ ਫਿਰ ਇਹ ਬਹੁਤ ਚੰਗੀ ਤਰ੍ਹਾਂ ਪੀਸੇ ਜਾਣ। ਤੇ ਇਹਨਾਂ ਨੂੰ ਆਪਾਂ ਬਸ ਬਿਨਾਂ ਤੇਲ ਤੋਂ ਸਾਰੇ ਕਸ ਤੋਂ ਇਸ ਤਰ੍ਹਾਂ ਹੀ ਥੋੜ੍ਹਾ ਜਿਹਾ ਟਾਈਮ 1-2 ਮਿੰਟ ਦੇ ਲਈ ਗਰਮ ਕਰ ਲੈਣੇ ਹੈਗੇ। ਤੇ ਜਦੋਂ ਇਹ ਗਰਮ ਹੋ ਜਾਣ ਤਾਂ ਫਿਰ ਬਹੁਤ ਚੰਗੀ ਤਰ੍ਹਾਂ ਪੀਸੇ ਜਾਣਗੇ। ਤੇ ਇਹ ਅਚਾਰ ਬੜਾ ਵਧੀਆ ਲੱਗਦਾ, ਵੈਸੇ ਸਾਰਿਆਂ ਨੂੰ ਪਸੰਦ ਹੁੰਦਾ, ਕਿਉਂਕਿ ਮਿਰਚਾਂ ਕੌੜੀਆਂ ਨਹੀਂ ਹੁੰਦੀਆਂ, ਬਿਲਕੁਲ ਕੌੜੀ ਮਿਰਚ ਨਹੀਂ ਹੁੰਦੀ ਗੀ, ਸਿਰਫ ਇੱਕ ਸਲਾਦ ਦੀ ਤਰ੍ਹਾਂ ਹੀ ਹੁੰਦੀ ਹੈ। ਜਿਵੇਂ ਆਪਾਂ ਰੋਟੀ ਦੇ ਨਾਲ ਸਲਾਦ ਲੈਂਦੇ ਹਾਂ ਨਾ, ਉਸੇ ਤਰ੍ਹਾਂ ਹੀ ਇਹ ਮਿਰਚ ਬਣ ਜਾਂਦੀ ਹੈ। ਕੋਈ ਭਾਵੇਂ ਬੱਚੇ ਵੀ ਖਾ ਲੈਣ ਤਾਂ ਵੀ ਕੋਈ ਗੱਲ ਨਹੀਂ, ਕੋਈ ਇਹਨਾਂ ਵਿੱਚ ਇਸ ਤਰ੍ਹਾਂ ਨਹੀਂ ਕਿ ਬਹੁਤ ਮੂੰਹ ਮੱਚ ਜੂ ਜਾਂ ਕਿੱਦਾਂ ਹੋ ਜੂ। ਬਹੁਤ ਵਧੀਆ ਟੇਸਟ ਹੁੰਦਾ ਅਤੇ ਚੰਗੀ ਲੱਗਦੀ ਹੈ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਲੈਣਾ ਹੈਗਾ ਬਸ ਗਰਮ ਕਰ, ਸਿਰਫ ਮੇਰੇ ਹਿਸਾਬ ਨਾਲ ਇਹ 1-2 ਮਿੰਟ ਹੀ ਕੀਤਾ ਹੈਗਾ। ਤੇ ਹੁਣ ਆਪਾਂ ਆਪਣੇ ਉਸੇ ਫਰਾਈ ਪੈਨ ਦੇ ਵਿੱਚ ਪਾ ਲਿਆ ਹੈਗਾ ਥੋੜ੍ਹਾ ਜਿਹਾ ਤੇਲ। ਤੇ ਜਦੋਂ ਮੈਂ ਥੋੜ੍ਹਾ ਜਿਹਾ ਤੇਲ ਪਾਇਆ ਤਾਂ ਫਿਰ ਮੈਨੂੰ ਯਾਦ ਆਇਆ ਵੀ ਨਹੀਂ, ਤੇਲ ਥੋੜ੍ਹਾ ਜਿਹਾ ਹੋਰ ਪਾਉਣਾ ਚਾਹੀਦਾ, ਕਿਉਂਕਿ ਪਹਿਲਾਂ ਮੇਰਾ ਇਹ ਸੀ ਇਰਾਦਾ ਕਿ ਆਪਾਂ ਜਿਹੜੇ ਮਸਾਲੇ ਨੇ ਸਿਰਫ ਇਹਨਾਂ ਨੂੰ ਭੁੰਨਣਾ ਹੈਗਾ, ਪਰ ਫਿਰ ਮੈਨੂੰ ਯਾਦ ਆਇਆ ਕਿ ਉੱਪਰ ਦੀ ਤੇਲ ਪਾਉਣ ਦੇ ਲਈ ਗਰਮ ਤੇਲ ਚਾਹੀਦਾ, ਤਾਂ ਉਹ ਇੱਕੇ ਵਾਰੀ ਇਕੱਠਾ ਹੀ ਆਪਾਂ ਸਾਰਾ ਇਹਦੇ ਵਿੱਚ ਪਾ ਕੇ ਗਰਮ ਕਰ ਲਾਂਗੇ, ਜਿਹੜਾ ਕਿ ਬਾਅਦ ਦੇ ਵਿੱਚ ਕੱਢ ਲਾਂਗੇ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਤੇਲ ਨਹੀਂ ਲੱਗਦਾ, ਸਿਰਫ 5-6 ਚਮਚੇ ਲੱਗਦੇ ਹੈਗੇ ਨੇ, ਕੋਈ ਬਹੁਤ ਇੰਨਾ ਨਹੀਂ ਹੁੰਦਾ। ਤੇ ਜਿਹੜਾ ਇਹ ਮਸਾਲਾ, ਇਹ ਆਪਾਂ ਇਹਦੇ ਸਾਰੇ ਦੇ ਵਿੱਚ ਨਹੀਂ ਪਾਉਣਾ। ਜੇ ਤੁਸੀਂ ਸਾਰੇ ਤੇਲ ਦੇ ਵਿੱਚ ਪਾ ਦਿਓ, ਜਿਵੇਂ ਕਿ ਮੇਰੇ ਤੋਂ ਵੀ ਇਹ ਗਲਤੀ ਹੋਣ ਲੱਗੀ ਸੀ, ਯਾਦ ਹੀ ਨਹੀਂ ਰਿਹਾ ਕਿ ਪਹਿਲਾਂ ਇਹਦੇ ਵਿੱਚੋਂ ਤੇਲ ਆਪਾਂ ਕੱਢਣਾ, ਤੇਲ ਆਪਾਂ ਪਾ ਲਿਆ ਸੀ ਜ਼ਿਆਦਾ। ਤੇ ਇਹਨੂੰ ਆਪਾਂ ਹੁਣ ਗਰਮ ਹੋ ਗਿਆ ਤੇ ਇੱਕ ਕੌਲੀ ਦੇ ਵਿੱਚ ਲੈਂਦੇ ਹਾਂ ਕੱਢ। ਤੇ ਫਿਰ ਬਾਅਦ ਦੇ ਵਿੱਚ ਦੂਸਰੇ ਜਿਹੜੇ ਤੇਲ ਦੇ ਵਿੱਚ ਪਾ ਲਾਂਗੇ ਆਪਾਂ ਮਸਾਲੇ। ਅਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਬਹੁਤ ਛੋਟੀਆਂ ਹੁੰਦੀਆਂ, ਜਿਵੇਂ ਅਚਾਰ ਵਗੈਰਾ, ਇਹ ਤਾਂ ਨੋਰਮਲ ਹੀ ਹੁੰਦਾ, ਆਮ ਘਰਾਂ ਦੇ ਵਿੱਚ ਬਣਦਾ ਰਹਿੰਦਾ। ਪਰ ਇਹਦੀ ਰੈਸਪੀ ਸ਼ੇਅਰ ਕਰਨ ਦਾ ਮਤਲਬ ਇਹ ਹੈ ਕਿ ਕਈ ਵਾਰ ਨਾ ਆਪਾਂ ਘਾਲੂ ਦੇ ਵਿੱਚ ਨਹੀਂ ਬਣਾਉਂਦੇ, ਕਹਿ ਦਈਦਾ ਦੇਖ ਵੀ ਆਉਂਦੇ ਹਾਂ, ਸਾਰਾ ਕੁਛ ਪਤਾ ਵੀ ਹੁੰਦਾ ਬਣਾਉਣ ਦਾ, ਥੋੜ੍ਹੀ ਜਿਹੀ ਘਾਲੂ ਹੋ ਜਾਂਦੀ ਹੈ। ਅਤੇ ਪਰ ਜਿਹੜਾ ਮੌਸਮੀ ਚੀਜ਼ ਹੁੰਦੀ ਹੈ, ਉਹ ਮੌਸਮੀ ਹੁੰਦੀ ਹੈ, ਕਿਉਂਕਿ ਇਹ ਮਿਰਚਾਂ ਤਕਰੀਬਨ ਸਰਦੀ ਦੇ ਵਿੱਚ ਬਹੁਤ ਵਧੀਆ ਮਿਲਦੀਆਂ ਹੈਗੀਆਂ ਅਤੇ ਗਰਮੀ ਦੇ ਵਿੱਚ ਮਿਲ ਤਾਂ ਜਾਣਗੀਆਂ, ਪਰ ਨਾ ਹੀ ਤਾਂ ਆਪਾਂ ਨੂੰ ਇੰਨਾ ਵਧੀਆ ਇਹ ਨਾ ਚੀਜ਼, ਉਹ ਚੀਜ਼ ਨਹੀਂ ਮਿਲਦੀ ਹੈਗੀ। ਪਰ ਹੁਣ ਇਹਨਾਂ ਦਾ ਮੌਸਮ ਆ, ਟਾਈਮ ਆ। ਅਤੇ ਹੁਣ ਜਿਹੜੇ ਆਪਣੇ ਇਹ ਮਸਾਲੇ ਪੀਸੇ ਸੀ, ਇਹ ਆਪਾਂ ਪਾ ਲਏ ਤੇਲ ਦੇ ਵਿੱਚ ਅਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹ ਭੁੰਨਣੇ ਜ਼ਰੂਰੀ ਹੈ ਕਿਉਂਕਿ ਇਹ ਆਪਾਂ ਇਹਦੇ ਵਿੱਚ ਭਰਨੇ ਹੈਗੇ ਆ, ਅਤੇ ਤਾਂ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ, ਥੋੜ੍ਹਾ ਨਹੀਂ ਪਾਉਣਾ ਨਮਕ, ਥੋੜ੍ਹਾ ਜਿਹਾ ਜ਼ਿਆਦਾ ਪਾਉਣਾ, ਕਿਉਂਕਿ ਜਿਹੜੀਆਂ ਮਿਰਚਾਂ ਨਾ ਇਹ ਬਿਲਕੁਲ ਫਿੱਕੀਆਂ ਜਿਹੀਆਂ ਹੁੰਦੀਆਂ, ਨਾ ਤਾਂ ਇਹ ਕੌੜੀਆਂ ਨਾ ਕੁਛ ਆ, ਸ਼ਿਮਲਾ ਮਿਰਚ ਦੀ ਤਰ੍ਹਾਂ ਨੇ। ਅਤੇ ਇਹਦੇ ਕਰਕੇ ਇਹ 'ਚ ਨਮਕ ਥੋੜ੍ਹਾ ਜਿਹਾ ਜ਼ਿਆਦਾ ਪਊਗਾ ਅਤੇ ਲਾਲ ਮਿਰਚ ਵੀ ਪਊਗੀ, ਕਿਉਂਕਿ ਇਹਦੇ ਵਿੱਚ ਆਪਣੀ ਕੁੜੱਤਣ ਨਹੀਂ ਹੈਗੀ। ਅਤੇ ਹਲਕੀ ਜਿਹੀ ਪਊਗੀ ਹਲਦੀ। ਹਲਦੀ ਜੇ ਤੁਹਾਡਾ ਦਿਲ ਕਰਦਾ ਤਾਂ ਤੁਸੀਂ ਪਾ ਲਓ, ਜੇ ਦਿਲ ਨਹੀਂ ਕਰਦਾ ਤਾਂ ਨਾ ਪਾਓ, ਪਰ ਮੈਂ ਥੋੜ੍ਹੀ ਜਿਹੀ ਪਾਈ ਹੈ, ਕਿਉਂਕਿ ਮਸਾਲਿਆਂ ਦੇ ਵਿੱਚ ਹਲਦੀ ਦਾ ਮੇਨ ਰੋਲ ਹੁੰਦਾ ਅਤੇ ਉਹ ਬਹੁਤ ਚੰਗੀ ਵੀ ਲੱਗਦੀ ਹੈ, ਇਸ ਕਰਕੇ ਮੈਂ ਤਾਂ ਹਲਦੀ ਪਾਈ ਹੈ। ਅਤੇ ਇਹ ਹੈਗਾ ਜੀ ਆਪਣਾ ਸਿਰਕਾ, ਵਿਨੇਗਰ। ਇਹਨੂੰ ਆਪਾਂ ਥੋੜ੍ਹਾ ਜਿਹਾ ਪਾਉਣਾ ਇਹਦੇ ਵਿੱਚ ਤਾਂ ਕਿ ਇਹਦੇ ਵਿੱਚ ਇੱਕ ਖੱਟਾਪਣ ਆ ਜੇ। ਖਟਾਸ ਵੀ ਬਹੁਤ ਜ਼ਰੂਰੀ ਹੈ ਅਤੇ ਨਾਲੇ ਇਹਦੇ ਨਾਲ ਮਿਰਚਾਂ ਬਹੁਤ ਛੇਤੀ ਗਲ ਜਾਣਗੀਆਂ, ਵੀ ਵਧੀਆ ਬਣ ਜਾਂਦੀਆਂ ਥੋੜ੍ਹੇ ਜਿਹੇ ਦਿਨਾਂ ਵਿੱਚ। ਅਤੇ ਇਹਦੇ ਵਿੱਚ ਹੁਣ ਆਪਾਂ ਮਸਾਲੇ ਦੇ ਵਿੱਚ ਹੀ ਪਾਤਾ ਹੈਗਾ ਸਿਰਕਾ। ਬਹੁਤਾ ਨਹੀਂ ਪਾਉਣਾ, ਬਸ ਚਾਰ ਤਿੰਨ ਤਿੰਨ ਕੁ ਚਮਚ ਸੀਗੇ, ਉਹ ਆਈਡੀਆ ਜਿਹਾ ਲੈ ਕੇ, ਕਿਉਂਕਿ ਆਪਾਂ ਕੋਈ ਬਹੁਤ ਇੱਥੇ ਮਿਣ ਤੋਲ ਕੇ ਨਹੀਂ ਕੀਤਾ, ਥੋੜ੍ਹਾ ਜਿਹਾ ਸਮਾਨ ਆ, ਉਸੇ ਹਿਸਾਬ ਨਾਲ ਇੰਨਾ ਕੁ ਆਪਾਂ ਨੂੰ ਬੀਬੀਆਂ ਨੂੰ ਇੰਨਾ ਕੁ ਅੰਦਾਜ਼ਾ ਹੁੰਦਾ ਹੀ ਹੈ, ਕਿਉਂਕਿ ਆਪਾਂ ਰਸੋਈ ਦੇ ਵਿੱਚ ਰੋਜ਼ ਦੇ ਕੰਮ ਕਾਰ ਕਰਦੇ ਹਾਂ ਅਤੇ ਸਾਨੂੰ ਪਤਾ ਲੱਗ ਜਾਂਦਾ ਵੀ ਸਾਨੂੰ ਕੀ ਚੀਜ਼ ਕਿੰਨੀ ਕੁ ਮਾਤਰਾ ਵਿੱਚ ਚਾਹੀਦੀ ਹੈ। ਅਤੇ ਇਹਨੂੰ ਹੁਣ ਆਪਾਂ ਠੰਡਾ ਕਰਨਾ ਹੈਗਾ ਅਤੇ ਮਿਰਚਾਂ ਨੂੰ ਲਾਉਣੇ ਹੈਗੇ ਆ ਕੱਟ, ਅਤੇ ਉਹ ਆਪਾਂ ਲਗਾ ਲਏ। ਅਤੇ ਇਹ ਮਿਰਚ ਦੀ ਨਾ ਸ਼ੇਪ ਇਸ ਤਰ੍ਹਾਂ ਹੀ ਬਣੀ ਹੁੰਦੀ ਹੈ, ਜਿਵੇਂ ਇੱਕ ਸਾਈਡ ਤੋਂ ਥੋੜ੍ਹੀ ਡੂੰਘੀ ਜਿਹੀ ਹੁੰਦੀ ਹੈ, ਅਤੇ ਕੱਟ ਹਮੇਸ਼ਾ ਕੋਸ਼ਿਸ਼ ਕਰੋ ਕਿ ਉਸ ਸਾਈਡ ਹੀ ਲੱਗੇ ਜਿੱਧਰੋਂ ਇਹਦੀ ਸ਼ੇਪ ਉਸੇ ਤਰ੍ਹਾਂ ਬਣੀ ਹੁੰਦੀ ਹੈ, ਕਿਉਂਕਿ ਫਿਰ ਨਾ ਮਸਾਲਾ ਨਿਕਲਦਾ ਨਹੀਂ। ਅਤੇ ਜੇ ਆਪਾਂ ਦੂਸਰੀ ਸਾਈਡ 'ਤੇ ਕੱਟ ਲਗਾ ਲੈਂਦੇ ਹਾਂ ਤਾਂ ਫਿਰ ਉਹ ਮਿਰਚ ਦਾ ਮਸਾਲਾ ਨਿਕਲਣ ਦੇ ਚਾਂਸ ਹੋ ਜਾਂਦੇ ਆ, ਕਿਉਂਕਿ ਕੁਦਰਤ ਨੇ ਬਣਾਈ ਉਸੇ ਤਰ੍ਹਾਂ ਇਹ ਸ਼ੇਪ ਇਹਦੀ। ਅਤੇ ਜੇ ਫਿਰ ਆਪਾਂ ਇਸੇ ਦੀ ਸ਼ੇਪ ਦੇ ਅਕੋਰਡਿੰਗ ਇਹਨੂੰ ਕੱਟ ਲਗਾਉਂਦੇ ਹਾਂ ਤਾਂ ਫਿਰ ਇਹਦੇ ਵਿੱਚੋਂ ਮਸਾਲਾ ਕਦੇ ਵੀ ਬਾਹਰ ਨਹੀਂ ਆਊਗਾ।
ਤੇ ਆਪਾਂ ਤਕਰੀਬਨ ਤਕਰੀਬਨ ਸਾਰੀਆਂ ਮਿਰਚਾਂ ਨੂੰ ਵਿਚਾਲਿਓਂ ਕੱਟ ਲਿਆ ਤੇ ਹੁਣ ਇਹਨੂੰ ਆਪਾਂ ਮਸਾਲੇ ਦੇ ਨਾਲ ਦੇਵਾਂਗੇ ਭਰ। ਤੇ ਬਹੁਤ ਜ਼ਿਆਦਾ ਮਸਾਲਾ ਇਹਦੇ ਵਿੱਚ ਭਰਨਾ ਨਹੀਂ ਹੈਗਾ, ਬਹੁਤ ਘੱਟ ਹੀ ਭਰਨਾ, ਜਿੰਨਾ ਕਿ ਅੱਧਾ ਚਮਚਾ ਜਾਂ ਇੱਕ ਚਮਚ, ਕਿਉਂਕਿ ਆਪਾਂ ਇਹ ਤੋਂ ਵੱਧ ਰੋਟੀ ਦੇ ਨਾਲ ਖਾ ਨਹੀਂ ਸਕਦੇ। ਤੇ ਜਿਹੜੀਆਂ ਆਪਾਂ ਬਜ਼ਾਰੀ ਮਿਰਚਾਂ ਇਹ ਬਣੀਆਂ ਬਣਾਈਆਂ ਲੈ ਕੇ ਆਉਂਦੇ ਹਾਂ, ਉਹਨਾਂ ਵਿੱਚ ਬਹੁਤ ਜ਼ਿਆਦਾ ਮਸਾਲਾ ਭਰਿਆ ਹੁੰਦਾ ਤੇ ਉਹ ਇੰਨਾ ਆਪਾਂ ਖਾ ਵੀ ਨਹੀਂ ਸਕਦੇ ਹੈਗੇ ਤੇ ਉਹ ਥੋੜ੍ਹਾ ਜਿਹਾ ਨਾ ਅਜੀਬ ਜਿਹਾ ਲੱਗਦਾ। ਤੇ ਇਸੇ ਕਰਕੇ ਘਰੇ ਬਣਾਈ ਚੀਜ਼ ਦਾ ਇਹੀ ਫਾਇਦਾ ਕਿ ਜਿੰਨੀ ਕੁ ਚੀਜ਼ ਆਪਾਂ ਨੂੰ ਚਾਹੀਦੀ ਆ, ਆਪਾਂ ਓਨੀ ਵਰਤਣੀ ਆ। ਤੇ ਇਹ ਮਸਾਲਾ ਬਹੁਤ ਜ਼ਿਆਦਾ ਤੁੰਨ ਤੁੰਨ ਕੇ ਨਹੀਂ ਇਹਦੇ ਵਿੱਚ ਭਰਨਾ, ਬਸ ਹਲਕਾ ਜਿਹਾ ਭਰਨਾ ਜਿੰਨੀ ਆਪਾਂ ਨੂੰ ਜ਼ਰੂਰਤ ਆ। ਚਲੋ ਜੀ, ਨਾਲੇ ਹੁਣ ਆਪਾਂ ਕਰ ਲਈਆਂ ਘਰਦਿਆਂ ਨੇ ਇੱਥੇ ਬੈਠ ਕੇ ਗੱਲਾਂ ਬਾਤਾਂ ਥੋੜ੍ਹੀਆਂ ਬਹੁਤੀਆਂ, ਕਿ ਸੁਬਾਹ ਸੁਬਾਹ ਦਾ ਟਾਈਮ ਸੀ ਤੇ ਨਾਲੇ ਆਪਾਂ ਆਪਣਾ ਕੰਮ ਕਰ ਲਿਆ, ਦੋ ਕੰਮ ਹੋ ਗਏ। ਇਸੇ ਤਰ੍ਹਾਂ ਜੀ ਪਰਿਵਾਰਾਂ ਵਿੱਚ ਫਾਇਦਾ ਹੁੰਦਾ। ਵੈਸੇ ਤਾਂ ਆਪਣਾ ਬੈਠਣ ਦਾ ਇੰਨਾ ਜ਼ਿਆਦਾ ਟਾਈਮ ਨਹੀਂ ਮਿਲਦਾ ਤੇ ਜਦੋਂ ਆਪਾਂ ਇਹੋ ਜਿਹੇ ਕੋਈ ਕੰਮ ਕਰਨੇ ਹੁੰਦੇ, ਨਾਲੇ ਆਪਾਂ ਆਪਣੀ ਫੈਮਿਲੀ ਦੇ ਨਾਲ ਟਾਈਮ ਪਾਸ ਕਰ ਲੈਂਦੇ ਹਾਂ ਤੇ ਨਾਲੇ ਆਪਣਾ ਕੰਮ ਹੋ ਜਾਂਦਾ, ਦੋ ਦੋ ਕੰਮ ਹੋ ਜਾਂਦੇ ਆ। ਤੇ ਸਰਦੀ ਹੋਣ ਕਰਕੇ, ਕਿਉਂਕਿ ਬਾਹਰ ਧੁੰਦ ਵੀ ਆ ਤੇ ਧੁੱਪ ਵੀ ਨਹੀਂ ਗੀ, ਤੇ ਨਾਲੇ ਤਾਂ ਇੱਥੇ ਇਕੱਠੇ ਬੈਠੇ, ਨਿੱਘਾ ਨਿੱਘਾ ਜਿਹਾ ਸਾਰਾ ਰੂਮ ਆ। ਤੇ ਚਲੋ ਜੀ, ਹੁਣ ਇਹ ਆਪਣੀਆਂ ਮਿਰਚਾਂ ਗਈਆਂ ਬਣ, ਮਸਾਲਾ ਦਿੱਤਾ ਇਹਨਾਂ 'ਚ ਭਰ। ਤੇ ਹੁਣ ਇਹ ਨਾ ਕਹਿਓ ਵੀ ਇਹਨੂੰ ਕੱਚ ਦੇ ਬਰਤਨ ਵਿੱਚ ਪਾਉਣਾ ਸੀ, ਉਹ ਮੈਨੂੰ ਜ਼ਰੂਰ ਪਤਾ ਸੀ, ਪਰ ਮੇਰੇ ਕੋਲ ਇਸ ਟਾਈਮ 'ਤੇ ਕੋਈ ਵੀ ਕੱਚ ਦਾ ਬਰਤਨ ਖਾਲੀ ਨਹੀਂ ਹੈਗਾ। ਤੇ ਥੋੜ੍ਹੀ ਜਿਹੀ ਮੈਂ ਤੁਹਾਨੂੰ ਦੱਸਾਂ, ਸਰਦੀ ਕਰਕੇ ਘੋਲ ਵੀ ਹੋ ਗਈ, ਕਿਉਂਕਿ ਧੋਣ ਨੂੰ ਦਿਲ ਨਹੀਂ ਕੀਤਾ, ਇੱਕ ਪਿਆ ਸੀ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਇਸ ਤਰ੍ਹਾਂ ਹੀ ਕੰਮ ਸਾਰ ਲੈਂਦੇ, ਕਿਉਂਕਿ ਇਹਨਾਂ ਨੇ ਬਹੁਤੇ ਦਿਨ ਕੱਢਣਾ ਨਹੀਂ ਮਿਰਚਾਂ ਨੇ। ਬਸ ਇਹ ਬਣੀਆਂ ਤੇ ਕੱਲ੍ਹ ਤੋਂ ਖਾਣੀਆਂ ਸ਼ੁਰੂ ਹੋ ਜਾਣੀਆਂ। ਵੈਸੇ ਤਾਂ ਇਹਨੂੰ ਧੁੱਪੇ ਰੱਖਣਾ ਚਾਹੀਦਾ 2-3 ਦਿਨ, ਤਾਂ ਫਿਰ ਬਹੁਤ ਵਧੀਆ ਬਣ ਜਾਂਦੀਆਂ। ਤੇ ਹੁਣ ਧੁੱਪ ਜ਼ਿਆਦਾ ਨਹੀਂ ਨਿਕਲਦੀ ਤੇ ਕਿਉਂਕਿ ਜਿਹੜਾ ਆਪਾਂ ਇਹਦੇ ਵਿੱਚ ਪਾਇਆ ਹੈਗਾ ਸਿਰਕਾ, ਉਹਦੇ ਕਾਰਨ ਇਹਨੇ ਆਪਣੇ ਆਪ ਹੀ ਬਣ ਜਾਣਾ ਹੈਗਾ। ਤੇ ਇਹ ਬਸ ਥੋੜ੍ਹੇ ਜਿਹੇ ਦਿਨ ਹੀ ਚੱਲਦੀਆਂ ਤੇ ਉਨੇ ਦਿਨਾਂ ਦੇ ਵਿੱਚ ਇਹ ਖਤਮ ਹੋ ਜਾਣੀਆਂ ਹੈਗੀਆਂ। ਤੇ ਆਪਾਂ ਨੂੰ ਉਨੀ ਕੁ ਮਾਤਰਾ ਦੇ ਵਿੱਚ ਪਾਇਆ ਜਿੰਨਾ ਕਿ ਆਪਾਂ ਨੂੰ ਚਾਹੀਦੀਆਂ ਸੀ। ਤੇ ਆਹ ਜਿਹੜਾ ਮਸਾਲਾ ਬਚਿਆ ਹੋਇਆ, ਇਹ ਪਾ ਦਿੰਦੇ ਆਪਾਂ ਉੱਪਰ, ਤਾਂ ਕਿ ਅੱਗੇ ਤੋਂ ਵੀ ਆਪਾਂ ਜੇ ਕੋਈ ਅਚਾਰ ਪਾਵਾਂਗੇ ਤਾਂ ਆਪਾਂ ਇਸੇ ਡੱਬੇ ਦੇ ਵਿੱਚ ਰੱਖ ਦਾਂਗੇ, ਜਿਵੇਂ ਗਾਜਰਾਂ ਵਗੈਰਾ ਦਾ, ਤਾਂ ਫਿਰ ਉਹ ਵਧੀਆ ਲੱਗਦਾ ਹੈਗਾ, ਇਹ ਮਸਾਲਾ ਬਣਿਆ ਰਹੂਗਾ। ਤੇ ਚਲੋ ਜੀ, ਇੰਨਾ ਕੁ ਕੰਮ ਸੀ ਛੋਟਾ ਜਿਹਾ, ਪਰ ਮੈਨੂੰ ਇਹਨਾਂ ਦਾ ਕਲਰ ਬੜਾ ਪਸੰਦ ਆਇਆ ਸੱਚੀ, ਤੇ ਨਾਲੇ ਬਣਾਉਣ ਦੇ ਵਿੱਚ ਮਜ਼ਾ ਵੀ ਆਉਂਦਾ ਹੈਗਾ, ਕਿਉਂਕਿ ਇਹ ਚੀਜ਼ ਬਹੁਤ ਚੰਗੀ ਬਣਦੀ ਹੈ। ਤੇ ਥੋੜ੍ਹਾ ਜਿਹਾ ਜਿਹੜਾ ਆਪਾਂ ਗਰਮ ਕੀਤਾ ਹੋਇਆ ਤੇਲ ਆ, ਉਹ ਪਾ ਦਿੰਦੇ ਹਾਂ, ਤਾਂ ਕਿ ਇਹਨਾਂ ਨੂੰ ਇਹ ਵਿਚਾਰੀਆਂ ਤਰੋ ਤਾਜ਼ਾ ਜਿਹੀਆਂ ਰਹਿਣ, ਮਾਲਿਸ਼ ਜਿਹੀ ਹੋ ਜੂ ਇਹਨਾਂ ਦੀ ਇੰਨੇ ਨਾਲ। ਥੋੜ੍ਹਾ ਜਿਹਾ ਪਾ ਦਿੱਤਾ ਹੈਗਾ ਸਰ੍ਹੋਂ ਦਾ ਤੇਲ। ਤੇ ਲਓ ਜੀ, ਹੁਣ ਆਪਾਂ ਇਹਨੂੰ ਢੱਕਤਾ ਤੇ ਦਿੱਤਾ ਰੱਖ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।